ਕੀ ਹਾਲ ਚਾਲ ਜੀ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਅੱਜ ਜਾਣਾ ਬਈ ਆਪਾਂ ਮਨਪ੍ਰੀਤ ਮਾਨਾ ਕੋਲੇ, ਸ਼ੌਂਕੀ ਜੱਟ ਕੋਲੇ ਬਈ, ਜਿਹੜਾ YouTube ਤੇ ਵੀਡੀਓ ਪਾਉਂਦਾ, ਫੁੱਲ ਘੈਂਟ ਬੰਦਾ ਬਈ। ਅੱਜ ਉਹਦੇ ਕੋਲੇ ਜਾਣਾ ਬਈ ਤੇ ਰਾਤ ਨੂੰ ਇੰਟਰੋ ਸਟਾਰਟ ਕਰਤੀ, ਤੜਕੇ ਜਾਣਾ ਆਪਾਂ ਟਾਈਮ ਨਾਲ। ਫਿਲਹਾਲ ਟਾਈਮ ਹੋਇਆ ਜੀ ਸੱਤ ਨੌ ਵਜੇ ਰਾਤ ਦੇ ਤੇ ਆਪਾਂ ਹੁਣੇ ਇੰਟਰੋ ਬਣਾ ਕੇ ਰੱਖ ਲਾਂਗੇ, ਤੜਕੇ ਮਤਲਬ ਆਪੇ ਐਡਿਟ ਕਰ ਲੂੰਗਾ ਮੈਂ। ਤੇ ਤੜਕੇ ਟਾਈਮ ਨਾਲ ਜਾਣਾ ਤਾਂ ਕਰਕੇ ਵੀ ਕੰਮ ਧੰਦੇ ਵੀ ਕਰਨੇ, ਕਬੂਤਰ ਕਬਾਤਰ ਵੀ ਸਾਹਮਣੇ, ਕਈ ਵਾਰੀ ਬੰਦੇ ਦੇ ਦਿਮਾਗ 'ਚ ਗੱਲ ਨਹੀਂ ਰਹਿੰਦੀ ਤੇ ਇਸ ਕਰਕੇ ਇੰਟਰੋ ਆਪਾਂ ਪਹਿਲਾਂ ਸਟਾਰਟ ਕਰਤੀ। ਵਲੌਗ ਨੂੰ ਕਰ ਲੈਣਾ ਸਬਸਕ੍ਰਾਈਬ ਅਤੇ ਵੀਡੀਓ ਨੂੰ ਕਰ ਦੇਣਾ ਲਾਈਕ। ਚੁੱਪ ਰਹੋ। ਪਿੰਡ ਪਹੁੰਚ ਗਏ ਮਾਨਾ ਤੇ ਹੁਣ ਚੱਲਦੇ ਆ ਸਿੱਧਾ ਬਾਈ ਦੇ ਘਰੇ। ਬਾਈ ਦਾ ਘਰ ਵੀ ਲੱਭਣਾ ਆਪਾਂ। ਬਾਈ ਦਾ ਨੰਬਰ ਨਹੀਂ ਲੱਗਦਾ ਪਿਆ ਆਪਣੇ ਫੋਨ ਤੋਂ, ਰੇਂਜ ਰੋਂਜ ਹੈ ਨਹੀਂ, ਪਤਾ ਨਹੀਂ ਕੀ ਚੱਕਰ ਆ, ਮੇਰੇ ਸਿਮ 'ਚ, ਮੇਰੇ ਫੋਨ 'ਚ ਹੈ ਨਹੀਂ ਜਾਂ ਬਾਈ ਦੇ ਫੋਨ 'ਚ। ਇੱਥੋਂ ਕਿਸੇ ਨੂੰ ਪੁੱਛਦੇ ਆ ਤੇ ਜਾਂਦੇ ਆ ਫਿਰ। ਬਾਈ ਬਾਈ ਦੇ ਪਿੰਡ ਦੀਆਂ ਗਲੀਆਂ ਲੱਭਦੇ ਫਿਰਦੇ ਆ। ਹਾਂ, ਬਸ ਇੱਥੇ ਜੇ ਆ, ਨੇੜੇ ਆ ਇੱਥੇ। ਇੱਥੋਂ ਘਰ ਬਾਈ ਦਾ ਜਮਾਂ ਨੇੜੇ ਆ। ਛੱਪੜ 'ਚ ਨਹੀਂ ਵੜਦੇ ਬਈ, ਗਲੀਆਂ ਵਾਲੀਆਂ ਛੋਟੀਆਂ ਬਾਈ ਦੇ ਪਿੰਡ ਦੀਆਂ ਤਾਂ। ਤੇ ਸ਼ਾਇਦ ਤੱਕ ਲਗਭਗ ਸਹੀ ਆਈ ਜਾਂਦੇ, ਵੀਡੀਓ ਵੇਖ ਕੇ ਆਉਣੇ ਬਾਈ ਦੀ ਲੋਕੇਸ਼ਨ ਤਾਂ ਕਰਕੇ। ਬਈ ਆ ਗਏ ਬਾਈ ਦੇ ਘਰ, ਉਹ ਸਾਹਮਣੇ ਘਰ, ਇੱਧਰ ਮੋੜ ਲਾ। ਆ ਗਏ ਬਾਈ ਜੀ ਬਾਈ ਦੇ ਘਰ। ਹੁਣ ਅੱਗੇ ਜਾ ਕੇ ਪੁੱਛਦੇ ਆ ਵੀਡੀਓ ਬਣਾਉਣ ਦਊਗਾ ਕਿ ਨਾ। ਆ ਬਾਈ ਦਾ ਘਰ ਤੇ ਅੱਗੇ ਨੋਹਰਾ, ਨੋਹਰੇ 'ਚ ਹੀ ਚੱਲਦੇ ਆ ਜੀ। ਆ ਗਏ ਬਾਈ ਕੋਲ, ਗੇਟ ਤਾਂ ਖੁੱਲ੍ਹਾ ਹੀ ਹੈ, ਚੱਲੀਏ ਗਾਂਹ। ਬਾਈ ਕੋਲੇ ਪਹੁੰਚ ਕੇ। ਕੀ ਹਾਲ ਚਾਲ ਵੀਰੇ?
ਠੀਕ ਹੈ, ਠੀਕ ਹੈ ਬਈ, ਵਧੀਆ ਆਪਣਾ।
ਆਪਾਂ ਨੂੰ ਕਬੂਤਰਾਂ ਵਾਲੇ ਆ ਕਰਦੇ ਬਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਹੈ, ਠੀਕ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ?
ਹਾਂਜੀ ਬਾਈ।
ਤੇ ਆਏ ਆ ਬਾਈ ਵਰਗੇ ਅੱਜ ਹਨਾ ਮਿਲਣ।
ਹਾਂਜੀ ਬਾਈ।
ਬਾਕੀ ਦੀ ਗੱਲਬਾਤ ਕਰ ਲਓ ਤੁਸੀਂ ਬਈ ਆਪੇ ਬਸ ਹਨਾ।
ਰੋਕ ਕੇ ਕਰਦੇ ਆ ਬਈ, ਪਾਣੀ ਪੂਣੀ ਪੀ ਲਈਏ। ਬੜੀ ਦੂਰੋਂ ਆਏ ਆ, ਬਾਰਡਰ ਤੋਂ ਆਏ, ਰਾਜਸਥਾਨ ਵਾਲੇ ਤੋਂ।
ਰਾਜਸਥਾਨ ਵਾਲੇ ਬਾਰਡਰ ਤੋਂ?
ਹੋਰ।
ਅਬੋਹਰ ਤੋਂ।
ਅਬੋਹਰ ਦੇ ਨਾਲ ਦੋਦੇ ਵਾਲਾ ਪਿੰਡ ਆ ਤੇ ਨਾਲ ਹੀ ਮਟੀਲੀ ਜਿਹੜਾ ਰਾਜਸਥਾਨ ਚ ਪੈਂਦਾ।
ਠੀਕ ਹੈ, ਠੀਕ ਹੈ ਬਾਈ।
ਜਮਾ ਅੱਧਾ ਪਿੰਡ ਰਾਜਸਥਾਨ ਚ, ਅੱਧਾ ਪੰਜਾਬ ਚ ਹੈ।
ਚਾਣ ਚੱਕ ਹੀ ਛਾਪਾ ਮਾਰਿਆ ਬਾਂਗਾਂ ਨੇ, ਮੌਕੇ ਤੇ ਆ ਗਏ ਹਨਾ।
ਹਾਂ ਹਾਂ, ਚਲੋ।
ਚਲੋ ਕੋਈ ਗੱਲ ਨਹੀਂ, ਆ ਜਾਓ ਬਾਈ ਅੰਦਰ।
ਤੇ ਬਾਕੀ ਬਾਈ ਦਾ ਸੈਟਅਪ, ਜਿਹੜੇ ਨਵੇਂ ਖੁੱਡੇ ਪਾਏ ਆ। ਤੇ ਹੁਣ ਬਾਈ ਕਬੂਤਰਾਂ ਦਾ ਬਹੁਤ ਸ਼ੌਂਕ ਕਰਾਈ ਜਾਂਦੇ ਸੀਗੇ ਤੇ ਬਾਈ ਕੋਲੇ ਬਾਈ ਪੂਰੇ ਸਿਰਾ, ਬਾਈ ਬੰਦਾ ਹੀ ਬਹੁਤ ਘੈਂਟ ਆ। ਜ਼ਿੰਦਗੀ 'ਚ ਪਹਿਲਾਂ ਇਹੋ ਜਿਹਾ ਬੰਦਾ ਵੇਖਿਆ ਬਾਈ, ਨਜ਼ਾਰਾ ਆ ਗਿਆ ਬਾਈ ਨੂੰ ਮਿਲਣ ਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਸਾਰੇ ਭਰਾ ਆਪਣੇ ਛੋਟੇ ਵੱਡੇ ਹਨਾ, ਜਿਵੇਂ ਕੋਈ ਆਉਂਦਾ ਬਈ ਮੋਹ ਪਿਆਰ ਕਰਦੇ ਆ ਹਨਾ, ਅੱਗੋਂ ਬਸ ਆਪਾਂ ਵੀ ਉਹੋ ਜਿਹਾ ਕਰ ਲਈਦਾ ਸਾਰਿਆਂ ਨਾਲ।
ਸਹੀ ਹੈ। ਹਾਂਜੀ
ਬਾਕੀ ਭਰਾ ਕਹਿੰਦੇ ਕਬੂਤਰ ਵੇਖਣੇ ਆ, ਮੈਂ ਕਿਹਾ ਵੀ ਦੇਖ ਲਓ ਬਈ ਹਨਾ, ਨਾਲੇ ਦਿਖਾ ਦਿੰਦੇ ਆ ਵੀ ਕੀ ਹਿਸਾਬ ਕਿਤਾਬ ਆ ਬਸ।
ਹਾਂਜੀ ਬਾਈ। ਬਾਕੀ ਬਾਈ ਦੀ ਵੀਡੀਓ ਚ ਵੇਂਦੇ ਹੋਵੋਗੇ।
ਉਹ ਹਾਂ ਹਾਂ, ਬਾਕੀ ਤਾਂ ਦੇਂਦੇ ਹੀ ਆ ਤੇ ਬਾਕੀ ਚਲੋ ਭਰਾ ਨੇ ਵੀ ਸ਼ੌਂਕ ਕਰਾਉਣਾ, ਮੈਂ ਵੀ ਕਰਾਓ ਬਈ, ਕੋਈ ਚੱਕਰ ਨਹੀਂ।
ਹਾਂਜੀ ਬਾਈ।
ਜੂਮ ਮਾਰ ਮਾਰ ਕੇ ਕਰਾ ਦਿਓ ਭਾਵੇਂ, ਮੈਂ ਤਾਂ ਇੰਨੇ ਵਿਖਾਉਂਦਾ ਨਹੀਂ ਹੁੰਦਾ ਸਹੀ, ਤੇ ਕੋ- ਕੋਈ ਦਿੱਕਤ ਨਹੀਂ, ਤੁਸੀਂ ਵਿਖਾ ਦਿਓ। ਬਸ ਥੋੜੇ ਜਿਹੇ ਕਬੂਤਰ ਆ ਆਪਣੇ, ਉਹੀ ਮੇਨ ਮੇਨ ਕਬੂਤਰ ਹੈ, ਠੀਕ ਹੈ ਕਿ ਨਹੀਂ?
ਸਹੀ।
ਬਸ ਜਿਵੇਂ ਮੇਨ ਇੱਧਰ ਦੋ ਕਬੂਤਰ ਗਈਆਂ ਹਾਈਲਾਈਟ, ਇੱਕ ਤਾਂ ਰੱਤੀ ਬੈਠੀ, ਇੱਕ ਤਾਂ ਰੱਤੀ ਬੈਠੀ ਸਾਹਮਣੇ ਤੇ ਇੱਕ ਆ ਬੈਠੀ ਕਾਲੀ।
ਹਾਂਜੀ ਬਾਈ, ਇਹ ਇੱਕ ਔਰੀ ਤੇ ਇੱਕ ਆ ਬੈਠੀ ਕਾਟ ਖਾਣ।
ਇਹ ਦੋ ਕਬੂਤਰੀਆਂ ਮੇਨ ਮਸ਼ਹੂਰ ਹੈ ਇੱਧਰੋਂ ਤਾਂ, ਠੀਕ ਹੈ ਕਿ ਨਹੀਂ?
ਹਾਂਜੀ।
ਬਾਕੀ ਸਾਰੇ ਇਹਨਾਂ ਦੇ ਭੈਣ ਭਰਾ, ਕੋਈ ਸ਼ਾਹ ਅੱਖਾਂ ਦੇ ਬਾਂਗੂ ਕਬੂਤਰ ਆਪਣੇ, ਠੀਕ ਹੈ ਕਿ ਨਹੀਂ?
ਹੂੰ।
ਤੇ ਹੁਣ ਬਾਈ ਦੇ ਕਬੂਤਰਾਂ ਦਾ ਕਰੋ ਸ਼ੌਂਕ ਦੂਜੇ ਖੁੱਡੇ ਵਾਲਿਆਂ ਦਾ।
ਮੇਨ ਕਬੂਤਰ ਆ ਬਾਈ ਸਾਰੇ ਇਹ, ਜਿਹੜੇ ਕਿ ਆਪਾਂ ਕਦੇ ਵੀਡੀਓ 'ਚ ਬਹੁਤ ਘੱਟ ਦਿਖਾਉਣੇ ਆ।
ਮੇਨ ਬਾਈ ਦੇ ਕਬੂਤਰ ਆ।
ਤੇ ਇਹ ਬਾਈ ਕਹਿੰਦਾ ਆਪਾਂ ਵੀਡੀਓ ਬਣਾ ਬਣਾਉਣੀ ਆ ਮੈਂ ਕਬੂਤਰਾਂ ਦੀ।
ਹਾਂ,
ਮੈਂ ਕੋਈ ਦਿੱਕਤ ਵਾਲੀ ਗੱਲ ਨਹੀਂ, ਤੁਹਾਡੇ ਨਾਲ ਕੀ ਵੰਡਿਆ, ਆਪਣੇ ਕਬੂਤਰ ਆ। ਹੌਲੀ ਹੌਲੀ ਮੈਂ ਜ਼ੂਮ ਮਾਰ ਕੇ ਬਣਾ ਦਿਓ।
ਬਾਕੀ
ਉਹੀ ਸਾਰੇ ਬਾ ਮੇਨ ਕੋਈ ਵੱਡੇ ਕਾਲੇ ਜੀ ਨੇ, ਕੋਈ ਸ਼ਾਹ ਆਖਿਆ ਆਪਣੇ ਤੇ ਕੁਛ ਚੌੜਸ ਵਾਲੇ ਹੋ ਗਏ ਹਨਾ, ਉਹੀ ਮੇਨ ਮੇਨ ਕਬੂਤਰ ਆ ਆਪਣੇ, ਠੀਕ ਹੈ ਕਿ ਨਹੀਂ?
ਸਹੀ ਆ।
ਬਾਕੀ ਵੀਡੀਓ ਵਗੈਰਾ ਦੇਖਦੇ ਰਹਿੰਦੇ ਆ ਬਾਈ ਵਰਗੇ ਹਨਾ।
ਹਾਂਜੀ ਬਾਈ,
ਕਿਵੇਂ ਠੀਕ ਲੱਗਦਾ ਕਬੂਤਰ?
ਬੁੱਲ ਘੈਂਟ ਜੀ, ਮੈਂ ਕਹਿੰਦਾ ਨਜ਼ਾਰੇ ਆ।
ਓਕੇ ਰਿਪੋਰਟਾਂ ਹੁੰਦੀਆਂ ਜਮਾਂ।
ਓਕੇ ਰਿਪੋਰਟ ਬਾਈ।
ਠੀਕ ਹੈ, ਠੀਕ ਹੈ।
ਤੇ ਹੁਣ ਬਾਈ ਤੇ ਬੈਠ ਵਾਲੇ ਕਬੂਤਰਾਂ ਦਾ ਕਰੋ ਸ਼ੌਂਕ।
ਸ਼ੌਂਕ ਆ ਜਾ ਇੱਧਰ ਵੀ ਆ
ਲਓ ਜੀ, ਤੇ ਹੁਣ ਕਰੋ ਬਾਈ ਦੇ ਕਬੂਤਰਾਂ ਦਾ ਸ਼ੌਂਕ।
ਸ਼ੌਂਕ।
ਤੇ ਬਾਈ ਨੇ ਨਸਲ ਬਾਹਲੀ ਤਕੜੀ ਰੱਖੀ ਆ।
ਇਹ ਬਾਹਰੀ ਨਸਲ ਹੈ, ਬਾਹਰੋਂ ਇੰਪੋਰਟ ਕਰਾਈ ਹੋਈ ਹੈ ਸਪੈਸ਼ਲ।
ਇਹ ਬਾਹਰਲੇ ਕਿਹੜੇ ਦੇਸ਼ ਤੋਂ ਬਾਈ? ਰਸ਼ੀਅਨ। ਰਸ਼ੀਅਨ
ਇਹ ਇਹਦਾ ਇਹਦਾ ਰਸ਼ੀਅਨ ਮਾਲ ਹੈ, ਦੇਖ ਕਰ ਚੈੱਕ ਕਰ ਕਰਾਂ, ਜਿੰਨਾ ਛੋਟਾ ਪੀਸ ਤੇ ਓਡਾ ਵੱਡਾ ਧਮਾਕਾ ਹੈ।
ਚੈੱਕ ਕਰੋ ਜੀ, ਰਸ਼ੀਅਨ। ਹਾਂ,
ਉਹ ਗੱਲ ਵੱਖਰੀ ਹੈ ਵੀ ਪੱਲਾ ਟੁੱਟ ਗਿਆ ਵਿਚਾਰੀ ਦਾ, ਬਾਜੀ ਬੂਈ ਤਾਂ ਉੱਡਰੋਂ ਰਹੀ ਹੈ, ਠੀਕ ਹੈ ਕਿ ਨਹੀਂ?
ਅੱਛਾ, ਬਾਜੀ ਟੋਟਲ ਨਹੀਂ।
ਉਹ ਨਸਲੋਂ ਖਰੀ ਹੈ, ਸਾਂਭ ਰੱਖੀ ਹੈ।
ਹੂੰ
ਬਾਕੀ ਇਧਰ ਸਪੇਅਰ ਪੂਰਾ ਗਿਆ ਆਪਣੇ, ਠੀਕ ਹੈ ਕਿ ਨਹੀਂ?
ਹਾਂ, ਆਹ ਸਵੇਰ ਆ ਬਾਈ।
ਆਹ ਸਪੇਅਰ ਹੈ। ਇਹ ਛਤਰੀ ਮਾਸਟਰ ਬਹੁਤ ਕੰਮ ਦਿੱਤਾ ਵਿਚਾਰੇ ਨੇ, ਬੱਚੇ ਬੁੱਚੇ ਅੱਡੇ ਲਾਉਣ ਚ।
ਠੀਕ ਹੈ। ਹਾਂ,
ਪੁਰਾਣਾ ਕਬੂਤਰ ਛਤਰੀ ਦੇ ਬੰਨਣ ਵਾਲਾ ਮੇਰਾ, ਇਹ ਨਹੀਂ ਦਿੱਤਾ ਕਿਸੇ ਨੂੰ ਵੀ ਮੈਂ।
ਇਹ ਸਵੇਰ।
ਹੈ ਸਿਰਫ ਛਤਰੀ ਵਾਲਾ ਕੰਮ ਹੀ, ਨਾਲੇ ਸਿਆਣਾ ਬਾਹਲਾ, ਜਿਵੇਂ ਮਰਜੀ ਬਾਲਾ, ਜਿਵੇਂ ਮਰਜੀ ਛੱਡ ਲਾ, ਜਿਵੇਂ ਮਰਜੀ ਡਾਲਾ।
ਹਾਂ,
ਮੋਟਰਸਾਈਕਲ ਤੇ ਵੀ ਮੈਂ ਵੀਡੀਓ ਬਣਾਉਂਦੇ ਰਿਹਾ ਨਾਲ ਜਾ ਕੇ ਬੰਨਣਾ।
ਉਹ ਸ਼ੋ ਇੱਕ ਸ਼ੋਰਟ ਪਾਈਆਂ ਸੀ ਉਹਦੇ।
ਹਾਂ, ਜੋ ਸ਼ਾਰਟ ਪੰਗਾ ਹੋਗਾ ਉਹ ਸਾਰੇ ਇਹਦੇ ਨਾਲ ਬਣਾਈਆਂ, ਬਹੁਤ ਸਿਆਣਾ ਜਾਣਾ।
ਹਾਂ, ਠੀਕ।
ਬਾਕੀ ਇੱਧਰ ਬਲੈਕੀ ਦੇ ਮਾਰ ਲਓ ਨਿਗਾਹ, ਇੱਥੇ ਬੈਠਾ ਹੋਣਾ ਕਿਤੇ ਉਹ ਬੈਠਾ ਦੇਖ ਗਿਆ, ਪਹਿਲਾਂ ਵੀ ਦੇਖਿਆ ਮੱਥੇ ਜਿਹੇ ਉਹ ਵਿੱਚ ਸਿੱਧਾ ਉਹ ਬਲੈਕ ਹੀ ਵਰਗੇ ਬੈਠੇ ਆ।
ਉਹ ਬੈਠਾ ਪਹਿਲਾਂ ਉਹ ਹੀ ਦਿਖਿਆ ਸਾਨੂੰ। ਹਾਂ, ਬਲੈਕ ਹੀ ਆ ਬਈ, ਬਲੈਕ ਹੀ ਆ ਕਹਿੰਦੇ ਚੁੱਬਰ ਨੂੰ।
ਇੱਧਰ ਆ ਘੋੜਾ ਬੈਠਾ ਆ ਸਾਹਮਣੇ, ਇਹਦੇ ਹੀ ਪਹਿਲਾਂ ਇੰਸਟਾ ਤੇ ਚੱਲੀਆਂ ਸੀ ਵੀਡੀਓ ਕਾਫੀ। ਇਹ ਹੱਥ ਤੇ ਲੱਗਿਆ ਸੀ ਪਹਿਲਾਂ ਮੇਰੇ ਤੇ, ਉਸ ਤੋਂ ਬਾਅਦ ਹੁਣ ਹੁਣ ਹਟ ਗਿਆ ਇਹ।
ਠੀਕ। ਅੱਛਾ।
ਬਾਕੀ ਬਸ ਕੋਈ ਬਾਅਦ ਮੇ ਘਾਟਵੇਂ ਪੱਠੇ ਪੱਠੀਆਂ ਇੱਥੇ ਦਾ ਜਿਹਨਾਂ ਥੱਲੇ ਬੱਚੇ ਬੁੱਚੇ ਬਣਾਉਣੇ ਐ ਮੇਨ ਕਬੂਤਰਾਂ ਦੇ।
ਹੂੰ
ਉਹਦਾ ਜਾਂ ਪੱਟ ਸੀ ਉਦੋਂ ਉਹਦਾ ਕੰਮ ਕੀਤਾ ਸੀਗਾ ਫੜਦੇ ਨੇ।
ਹਾਂ, ਉਹ ਫੜਦੇ ਨੇ ਮੁੱਠ ਜੀ ਜੀ ਆ ਗਿਆ ਸੀ।
ਹਾਂ, ਉਹ ਐ ਸਾਰਾ ਬੁੰਦੀ ਹੱਥ 'ਚ ਆ ਗਿਆ। ਪਹਿਲੀ ਵਾਰੀ ਕਬੂਤਰ ਦਾ ਪੂੰਝਾ ਪੱਟ ਗਿਆ ਜ਼ਿੰਦਗੀ 'ਚ, ਉਹਦਾ ਪੱਟਦਾ ਵਿਚਾਰਾ।
ਹਾਂ, ਜਮਾ ਹੱਥ ਜੀ ਆ ਗਿਆ।
ਆਏ ਫੜਨ ਲੱਗਿਆ ਐਂ ਕਰਕੇ ਕਬੂਤਰ ਗਾਂਹ ਨਿਕਲਿਆ, ਭੈਣ ਪੂੰਝਾ ਮੇਰੇ ਹੱਥ 'ਚ ਰਹਿ ਗਿਆ। ਮੈਂ ਕਿਹਾ ਕੰਮ ਟੇਢਾ ਹੀ ਕਰਤਾ ਵਿਚਾਰੇ ਦਾ।
ਹੂੰ
ਬਾਕੀ ਦਰੰਗ ਵਾਲੇ ਕਬੂਤਰ ਕੋਈ ਪੱਕੀ ਦਰੰਗ ਵਾਲੇ ਉਹ ਦੋਵੇਂ ਬੈਠੇ ਵਿਚਾਰੇ ਉਹਦੇ ਕਰੀ ਜਾਂਦੇ ਨਾ, ਪਰ ਪੱਕੀ ਹੈ।
ਅੱਛਾ, ਹਾਂ, ਉਹ ਤਰ੍ਹਾਂ
ਇੱਕ ਆ ਪਿੱਛੇ ਬੈਠਾ ਦਰੰਗ ਵਾਲਾ ਕਬੂਤਰ, ਇਹ ਖੇਤਾਂ ਵਾਲਾ ਪੱਠਾ, ਇਹ ਖੇਤਾਂ ਵਾਲਾ ਪੱਠਾ ਵੱਡੇ ਕਬੂਤਰ
ਠੀਕ। ਉਹ ਖੇਤਾਂ ਇਹਦਾ। ਹਾਂ, ਉਹ ਬੜਾ ਘੈਂਟ ਕਬੂਤਰ ਸੀ ਜਿਹੜਾ ਤੁਸੀਂ ਭਾੜਾ ਵੀ ਬਹੁਤ ਸੀਗਾ।
ਉਹ ਬਹੁਤ ਕੱਬਾ ਸੀ। ਇਹ ਦੋ ਹੀ ਪੱਠੇ ਆ ਬਸ, ਇੱਕ ਤਾਂ ਆ ਬੈਠਾ, ਇੱਕ ਆ ਸਾਹਮਣੇ ਬੈਠਾ।
ਅੱਛਾ,
ਤੇ ਉਹ ਆਪ ਇਹਦੇ ਵਰਗਾ ਸੀਗਾ, ਉਹ ਆ ਕਬੂਤਰ ਵਰਗਾ ਸੀਗਾ।
ਠੀਕ ਆ।
ਦੇਖਦੇ ਨਹੀਂ ਬਾਈ ਬੱਚੇ ਬੱਚੇ ਦਿੰਦੇ ਬਾਈ, ਇਹ ਨਾ ਕੱਢਦੇ ਹੀ ਬਹੁਤ ਘੱਟ ਹੈ ਯਾਰ, ਆਂਡੇ ਕੋਕੇ ਤਰ੍ਹਾਂ।
ਬਾਹਲਾ ਭੈੜਾ, ਡੇਢ ਸਾਲ ਮੇਰੇ ਖਿਆਲ, ਡੇਢ ਸਾਲ ਨਾ ਬਈ ਕੱਲਾ ਰਿਹਾ, ਕੱਲਾ ਖੇਤਾਂ 'ਚ ਨਾ ਕਿਸੇ।
ਡੇਢ ਦੋ ਸਾਲ ਖੇਤਾਂ 'ਚ ਰਿਹਾ ਸੀ ਖੇਤਾਂ 'ਚ ਰਿਹਾ। ਕਬੂਤਰ ਵੀ ਐਡਾ ਲੰਮਾ ਸੀ ਉਹ ਭੈਣ ਦਾ, ਸਰੇ ਚੀਜ਼ ਸੀ। ਇਹਦੇ ਡਾਏ ਸੀ ਬੱਚੇ ਛੱਡਿਆ ਵੀ ਸੀ ਇੱਕ ਬੱਚਾ ਮੋਟਰਸਾਈਕਲ ਦੀ ਬਾਜੀ ਮੋਗੇ ਨਹੀਂ ਮੁੰਡਿਆ ਜਾ ਕੇ ਹਾਰ ਗਿਆ ਸੀਗਾ ਉਹ। ਇੱਕ ਆਪਣੇ ਕੋਲ ਰਹਿ ਗਿਆ ਸੀ, ਉਹ ਦਿੱਤਾ ਸੀਗਾ।
ਠੀਕ।
ਬਾਕੀ ਚੱਸ ਘੱਟ ਇਹਨਾਂ ਦੀ ਕਢਾਉਣ ਦੀ, ਸਹੀ ਦੱਸਾਂ ਦਾ।
ਵੀਡੀਓ ਚ ਕਿਵੇਂ ਕੱਢਿਆ?
ਓਕੇ, ਸਕਰੀਨਸ਼ਾਟ ਲੈ ਲਓ।
ਹਾਂ ਹਾਂਜੀ ਬਾਈ, ਤੇ
ਬਸ ਕੋਈ ਨਹੀਂ, ਕੋਈ ਨਾ, ਇਥੋਂ ਸਾਹਮਣੇ ਲਈ ਕੱਟਣਾ ਆਪਾਂ ਵੀਡੀਓ ਚ, ਬਸ ਐਂ ਕਰਕੇ ਖੜ ਜਾਵਾਂਗੇ। ਰੋਕ ਦੇ।
ਲੈ ਆ ਬਾਈ।
ਕੋਈ ਗੱਲ ਨਹੀਂ ਬਈ, ਜੀ ਆਇਆਂ ਨੂੰ, ਬਹੁਤ ਵਧੀਆ ਲੱਗਿਆ ਆਪਣੇ ਭਰਾਵਾਂ ਨਾਲ ਮਿਲ ਕੇ, ਠੀਕ ਹੈ ਕਿ ਨਹੀਂ?
ਹਾਂ ਹਾਂਜੀ ਬਾਈ,
ਤੇ ਓਕੇ ਰਿਪੋਰਟਾਂ ਬਾਈਆਂ ਦੀਆਂ, ਤੇ ਪਹੁੰਚ ਜਾਓ ਟਾਈਮ ਨਾਲ ਘਰੇ ਭਰਾ ਆਪਣੇ, ਚੰਗਾ ਹਨਾ, ਛੇਤੀ ਛੇਤੀ ਤੇ ਜਾ ਕੇ ਮਾੜਾ ਜਿਹਾ ਫੋਨ ਕਰ ਦਿਓ ਵੀ ਪਹੁੰਚ ਗਏ ਘਰੇ ਅਸੀਂ, ਹਨਾ।
ਮਿਲਦੇ ਆ ਬਾਈ। ਠੀਕ ਆ ਜੀ, ਤੇ ਨਾਲ ਆਪਣੇ ਕਰ ਦਾਂਗੇ ਕੋਈ। ਹਾਂਜੀ ਬਾਈ,
ਓਕੇ ਰਿਪੋਰਟਾਂ ਬਾਕੀ।
ਚਲੋ ਚੰਗਾ ਬਾਈ, ਫਿਰ ਚੱਲਦੇ ਆ।
ਓਕੇ ਆ ਬਾਈ।
ਦੋ ਵਾਰੀ ਕਹਦਾ ਚੱਲਦੇ, ਪਰ ਜਾਣ ਨੂੰ ਜੀ ਨਹੀਂ ਕਰਦਾ ਬਾਈ ਕੋਲ,
ਨਹੀਂ, ਇਹ ਤਾਂ ਜਿਹੜਾ ਵੀ ਭਰਾ ਆਉਂਦਾ ਹੀ ਕਹਿੰਦਾ ਕਹਿੰਦਾ ਜਾਣ ਨੂੰ ਨਹੀਂ ਜੀ ਕਰਦਾ ਕਹਿੰਦੇ। ਇਹ ਤਾਂ ਹੈ, ਐ ਤਾਂ ਸੈਲਫ ਸਟਾਰਟ ਹੈ ਕਿ ਚੱਲਦਾ ਨਹੀਂ ਮਨਜੀਤ ਵਾਲੇ।
ਜੀ ਬੜਾ ਲੱਗਦਾ। ਇਹ ਤੈਨੂੰ ਦੱਸੀ ਤਾਂ ਜਾਂਦਾ ਵੀ ਜਾਨ ਤੇ ਬਣੀ ਐ।
ਇਹ ਆਪਣੇ ਕਬੂਤਰਾਂ ਦੇ ਮੋਟਰਸਾਈਕਲ ਇਹੋ ਜਿਹੇ ਹੁੰਦੇ ਆ, ਬਾਜ਼ੀਆਂ ਵਿਖਾਈ ਜਾਂਦੇ ਉਹੀ ਬਹੁਤ ਹੈ।
ਹਾਂ
ਠੀਕ ਹੈ, ਓਕੇ ਚੋਬਰਾ, ਠੀਕ ਹੈ, ਚਲੋ ਪਹੁੰਚ ਬਾਈ ਚੰਗਾ ਟਾਈਮ ਨਾਲ, ਬਾਏ ਬਾਏ।
ਠੀਕ ਹੈ ਬਾਈ, ਓਕੇ ਠੀਕ ਹੈ ਬਾਈ, Bye bye. ਪਹੁੰਚ ਗਏ ਜੀ ਘਰੇ, ਬਾਈ ਨੂੰ ਮਿਲ ਕੇ ਬਹੁਤ ਘੈਂਟ ਬੰਦਾ ਸੀ ਯਾਰ ਬਾਈ, ਜ਼ਿੰਦਗੀ 'ਚ ਪਹਿਲੀ ਵਾਰੀ ਇਹੋ ਜਿਹੇ ਬੰਦੇ ਨਾਲ ਮਿਲੇ ਆ। ਤੇ ਫਿਲਹਾਲ ਹੁਣ ਮੋਟਰਸਾਈਕਲ ਲਾ ਦਈਏ ਜੀ ਅੰਦਰ। ਹੁਣੇ ਆਏ ਆ ਜਸਟ ਨਾਓ, ਬਸ ਪੰਜ ਮਿੰਟ ਹੀ ਹੋਏ ਆ ਆਣ ਕੇ ਗੇਟ ਖੋਲਿਆ ਤੇ ਹੁਣ ਮੋਟਰਸਾਈਕਲ ਲਾਉਣੇ ਅੰਦਰ। ਠੀਕ ਹੈ ਚੋਬਰੋ, ਤੇ ਸਾਹ ਸੂ ਲੈਣੇ ਆ, ਪਾਣੀ ਪੂਣੀ ਪੀਨੇ ਆ ਬਈ, ਸਿਰ ਦੁਖੀ ਜਾਂਦਾ ਯਾਰ, ਵਾਟ ਬਾਹਲੀ ਸੀਗੀ, ਘੱਟੋ ਘੱਟ ਅੱਸੀ ਨੱਬੇ ਕਿਲੋਮੀਟਰ ਹੋਣਾ ਹੀ ਆ ਲਾਜ਼ਮੀ। ਤੇ ਬਾਕੀ ਬਈ ਹੁਣ ਮੋਟਰਸਾਈਕਲ ਮੋਟਰਸਾਈਕਲ ਲਾ ਕੇ ਕਬੂਤਰਾਂ ਨੂੰ ਵੇਹਨੇ, ਸਾਂਭ ਸਫਾਈ ਕਰਦੇ ਆ, ਚਾਹ ਚੂ ਪੀਨੇ ਆ ਤੇ ਨਹਾਉਣੇ ਆ ਯਾਰ, ਸਿਰ ਬਹੁਤ ਦੁਖੀ ਜਾਂਦਾ ਸੱਚੀ ਨਾ, ਦਰਦ ਬਹੁਤ ਕਰੀ ਜਾਂਦਾ ਬਈ ਸਿਰ। ਤੇ ਕਬੂਤਰ ਵੇਖ ਲਈਏ ਮਾੜੇ ਜਿਹੇ ਆਉਂਦੇ ਸਾਰੀ, ਨਿਗਾਹ ਮਾਰ ਲਈ ਉਸਤਾਦ ਕਬੂਤਰਾਂ ਤੇ। ਡੰਡਾ ਡੁੰਡਾ ਇਹ ਕਿਵੇਂ ਥੱਲੇ ਡਿੱਗਿਆ ਪਿਆ, ਸੁੱਖ ਹੈ, ਸੁੱਖ ਹੀ ਹੈ ਚੋਬਰੋ। ਠੀਕ ਹੈ, ਬਸ ਕੰਮ ਜਮਾ ਓਕੇ ਰਿਪੋਰਟ ਆ ਬਈ, ਸਹੀ ਹੈ ਕਬੂਤਰ ਸਾਰੇ। ਤੇ ਬਸ ਹੁਣ ਚਾਹ ਚੂ ਪੀ ਲਈਏ, ਫਿਰ ਕਰਦੇ ਆ। ਲਓ ਜੀ ਹੁਣ ਛੱਡ ਦੀ ਕਬੂਤਰ ਖੁੱਲੇ, ਕਬੂਤਰਾਂ ਦਾ ਗੇਟ ਖੁੱਲਿਆ ਜੀ, ਕਬੂਤਰ ਆਉਂਦੇ ਹੀ ਨਹੀਂ ਪਏ ਬਾਹਰ ਆਪਣੇ। ਠੀਕ ਹੈ ਚੁੱਪਰੋ, ਇਹ ਯਹਾਂ ਪਰ ਕਿਆ ਕਰ ਰਹੀ ਹੈ, ਮੈਨੂੰ ਤੇਰੀ ਨਹੀਂ ਸਮਝ ਆਉਂਦੀ, ਤੂੰ ਇੱਥੇ ਕੀ ਲੈਣ ਆਈ ਹੈ ਸ਼ਿਕਾਰੀ ਦੇ ਆਲਣੇ 'ਚ ਹੈ। ਉਹ ਲਾਲ ਜੌਨਸਰੀ ਜੀ ਕਿਤੇ ਇਹ ਨਾ ਖਰਾਬ ਹੋ ਜੇ ਬਈ। ਤੇ ਇਹ ਵੀ ਪੱਠਾ ਜਿਹਾ ਕਿਵੇਂ ਥੱਲੇ ਫਿਰਦਾ ਅੱਜ, ਕਿ ਉਹ ਦੂਜੇ ਕਬੂਤਰ ਨਾਲ ਲੱਗ ਗਿਆ। ਪੱਠਾ ਪਤਾ ਨਹੀਂ ਪੱਠੀ ਹੈ, ਕੋਈ ਪਤਾ ਹੀ ਨਹੀਂ ਲੱਗਦਾ ਇਹਨਾਂ ਦਾ ਸਹੀ ਤਾਂ। ਤੇ ਬਾਹਰ ਕੱਢਦੇ ਆ। ਠੀਕ ਹੈ ਚਬਰੋ, ਕਬੂਤਰ ਯਾਰ ਅੱਜ ਮੈਨੂੰ ਨਹੀਂ ਯਾਰ ਸਹੀ ਹੈ ਪੂਰੇ ਆ, ਐਂ ਲੱਗਦਾ ਪਿਆ ਜਿਵੇਂ ਘੱਟ ਹੋਣ, ਨਹੀਂ ਨਹੀਂ ਐਵੇਂ ਵਹਿਮ ਪਿਆ ਮੈਨੂੰ। ਬਾਕੀ ਬਈ ਬਾਹਰ ਕੱਢਦੇ ਆ ਕਬੂਤਰਾਂ ਨੂੰ ਤੇ ਦਾਣਾ ਪਾਣੀ ਪਾਉਣੇ ਆ ਜੀ। ਦਾਣੇ ਤਾਂ ਪਾਏ ਸੀਗੇ ਤੇ ਬਾਹਰ ਹੀ ਨਹੀਂ ਆਏ। ਕੁੱਕੜ ਵੀ ਖੁੱਲੇ ਛੱਡਣੇ ਆ ਚੋਬਰੋ, ਕੁੱਕੜਾਂ ਦੇ ਖੁੱਡੇ 'ਚ ਵੀ ਕੱਲ ਮੈਂ ਮਿੱਟੀ ਪਾਤੀ ਸੀ ਤੇ ਇੱਧਰ ਐਸ ਖੁੱਡੇ 'ਚ ਵੀ ਸੁੱਕੀ ਮਿੱਟੀ ਪਾਤੀ ਸੀ ਬਈ, ਮੈਂ ਉਹ ਦੱਸਣਾ ਭੁੱਲ ਗਿਆ ਸੀ ਵੀਡੀਓ ਬਣਾਉਣੀ। ਠੀਕ ਹੈ ਚੋਬਰੋ, ਤੇ ਯਾਰ ਕਿਵੇਂ ਕੱਢੀਏ ਬਾਹਰ, ਸਮਝੋ ਬਾਹਰ ਹੋਇਆ ਪਿਆ ਕੰਮ। ਬਾਹਰ ਕੱਢ ਲੈਂਦੇ ਕਿਉਂਕਿ ਠੰਡਾ ਮੌਸਮ ਹੈ ਤੇ ਠੰਡੇ ਮੌਸਮ 'ਚ ਬਾਈ ਕਬੂਤਰ ਨਿਆਰੇ ਲੈਣਗੇ। ਗਰਮੀ ਯਾਰ ਆਪਣੇ ਖੁੱਡੇ ਦੇ ਅੰਦਰ ਸੇਕ ਬਾਹਲਾ, ਕਬੂਤਰ ਵਿਚਾਰੇ ਕੀ ਕਰਨ। ਆਓ ਆਓ, ਇੱਕ ਮੇਰੇ ਸਾਲੇ ਆਵਾਜ਼ ਤੇ ਨਹੀਂ ਆਉਂਦੇ ਇਹ। ਜੇ ਹੁਣ ਬਾਹਰ ਕੱਢੇ ਹੱਥ ਫੜ ਕੇ ਕਿਤੇ ਹੋਣਾ, ਹੱਥ ਫੜ ਕੇ ਕੀ ਕੀ ਬੋਲੀ ਜਾਂਦੇ ਆ ਵੀ ਇੱਧਰ ਦੀ ਜਾ ਕੇ ਐਂ ਡਰਾ ਕੇ ਜੇ ਬਾਹਰ ਕੱਢੇ ਤਾਂ ਉੱਡ ਨਾ ਜਾਣ। ਉਹ ਮੇਰੇ ਸਾਲਕਣੇ ਦੇ ਇਹ ਬਾਹਰ ਨਹੀਂ ਆਉਂਦੇ। ਜਿਹੜੇ ਬਾਹਰ ਆਉਂਦੀ ਸੀ ਕਬੂਤਰੀ, ਉਹ ਗਈ ਉੱਡ ਮਿੱਤਰੋ, ਜਿਹੜੀ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਲੈ ਕੇ ਆਉਂਦੀ ਸੀ। ਹੁਣ ਵਿਚਾਰੇ ਡੁੰਨ ਵੱਟੇ ਜੇ ਬਣ ਕੇ ਬੈਠੇ ਆ ਇੱਥੇ ਵੀ ਕਿਵੇਂ ਆਈਏ ਬਾਹਰ। ਇਹ ਮੇਰੇ ਸਾਲੇ ਤੇ ਊਂ ਹੀ ਨਹੀਂ ਆਉਣੇ। ਲਓ ਜੀ, ਇੱਧਰ ਵੇਖੋ, ਮੇਰੇ ਸਾਲੇ ਆਪਸਰੀ ਚ ਹੀ ਲੜੀ ਜਾਂਦੇ ਆ। ਦੋਨੇ ਕਬੂਤਰ ਬਾਹਰ ਰਹਿ ਗਏ ਤੇ ਉਹ ਕਬੂਤਰ ਆ ਗਏ ਸੀ ਮਤਲਬ ਖੁੱਡੇ ਚੋਂ ਬਾਹਰ, ਤੇ ਹੁਣ ਫਿਰ ਅੰਦਰ ਜਾਂਦੇ ਰਹੇ ਤੇ ਦਾਣੇ ਪਾ ਦਿੰਦੇ ਇਹਨਾਂ ਨੂੰ, ਵੇਖ ਕੇ ਦੁਬਾਰਾ ਫਿਰ ਬਾਹਰ ਆ ਜਾਣਗੇ। ਕਿਉਂਕਿ ਕੱਲ੍ਹ ਦੇ ਯਾਰ ਬੱਕਰੀ ਨੇ ਉਹਨਾਂ ਨੂੰ ਡਰਾਇਆ ਪਿਆ। ਕੱਲ੍ਹ ਬੱਕਰੀ ਆ ਗਈ ਸੀ, ਉਹਨਾਂ ਨੇ ਡਰਾਤਾ। ਪਿਛਲਾ ਵਲੌਗ ਬਣਿਆ ਪਿਆ ਸੀ ਆਪਣੇ ਕੋਲੇ ਤੇ ਉਹ ਮੈਂ ਡਿਲੀਟ ਕਰਤਾ ਯਾਰ। ਫਿਰ ਉੱਥੇ ਗਏ ਸੀ ਬਾਈ ਕੋਲੇ ਤੇ ਸਪੇਸ ਫੁੱਲ ਹੋ ਗਈ ਸੀ, ਸਟੋਰੇਜ ਫੁੱਲ ਹੋ ਗਈ ਸੀ ਫੋਨ ਦੀ, ਤਾਂ ਕਰਕੇ ਸਿੱਧੇ ਹੀ ਦਾਣੇ ਪਾ ਦਈਏ। ਇੱਕ ਮਿੰਟ, ਪਾਣੀ ਦੀ ਛਿੱਕੀ ਹੱਥ ਫਸ ਗਿਆ ਸੀ। ਆਜੋ ਆਜੋ, ਖਾਓ ਦਾਣੇ, ਆਜੋ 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 ਆਜੋ, ਭੱਜੋ ਭੱਜੋ ਸ਼ੇਰ ਬੱਗੇ, ਭੱਜੋ ਭੱਜੋ, ਸੰਗ ਨਾ ਕਰੋ, ਆਜੋ। ਨਹੀਂ ਤਾਂ ਫਿਰ ਉਹਨਾਂ ਨੂੰ ਛੱਡਦਾ ਮੈਂ ਨਾਲ ਵਾਲੇ ਖੁੱਡਿਆਂ ਨੂੰ, ਖੁੱਡੇ ਵਾਲੇ ਕੁੱਕੜਾਂ ਨੂੰ। ਫਿਰ ਤੁਸੀਂ ਕਹਿਣਾ ਵੀ ਸਾਨੂੰ ਦਾਣੇ ਨਹੀਂ ਖਾਣ ਦਿੰਦੇ, ਤੇ ਤੁਸੀਂ ਡਰ ਕੇ ਫਿਰ ਭੱਜ ਜਾਣਾ। ਤੇ ਅੰਦਰ ਵਾਲਿਆਂ ਨੂੰ ਵੀ ਕਹਿ ਦਾਂ ਵੀ ਆ ਜਾਓ ਬਾਹਰ ਜੇ ਆਖੇ ਲੱਗਦੇ ਆ ਤਾਂ। ਉਹ ਛੋਰੋ ਆਉਣਾ ਬਾਹਰ ਕਿ ਨਹੀਂ? ਕੀ ਕਰਾਉਣਾ ਬਾਹਰੋਂ? ਪਾਣੀ ਬਾਹਰ ਕੱਢ ਦਿੰਦੇ ਆ, ਪਾਣੀ ਨੂੰ ਵੇਖ ਕੇ ਆ ਜਾਣਗੇ, ਪਾਣੀ ਨੂੰ ਵੇਖ ਕੇ, ਪਾਣੀ ਨੂੰ ਵੇਖ ਕੇ ਜੀ। ਆ ਬੱਚਾ ਜਿਹਾ ਫੜ ਕੇ ਕੱਢਤਾ ਬਾਹਰ, ਮੈਂ ਦਾਣੇ ਦੂਣੇ ਖਾ ਲੂਗਾ। ਤੇ ਪਾਣੀ ਆਪਣਾ ਆ ਰਿਹਾ, ਆ ਕਰ ਦਿੰਦੇ ਆ ਇੱਥੇ, ਆਪੇ ਹੀ ਵੇਖ ਕੇ ਆ ਜਾਣਗੇ, ਭੱਜੇ ਆਉਣਗੇ। ਐਂ ਪਾਣੀ ਜਿਹਾ ਕਰਤਾ ਆਪਾਂ। ਹੁਣ ਵੇਖੋ ਮਿੰਟਾਂ 'ਚ ਹੀ ਆ ਜਾਣਾ ਇਹਨਾਂ ਨੇ ਬਾਹਰ। ਹੁਣ ਤਾਂ ਮੇਰੇ ਸਲਕਣੇ ਦੇ ਆਉਂਦੇ ਨਹੀਂ ਯਾਰ, ਡਰ ਜਾਂਦੇ, ਕੀ ਕਰੀਏ ਭੈਣ ਚੋ। ਇੱਕ ਤਾਂ ਨਿੱਕੇ ਜਿਹੇ ਵਿਚਾਰੇ ਹੈਗੇ ਆ, ਇਹਨਾਂ ਦੀ ਵੀ ਜਾਨ ਤੇ ਬਣ ਜਾਂਦੀ ਆ। ਇੱਕ ਆਪਣਾ ਵਿਹੜਾ ਛੋਟਾ ਕਰਦਾ, ਜੇ ਖੁੱਲ੍ਹਾ ਹੋਵੇ ਮਤਲਬ ਵਿਹੜਾ ਫਿਰ ਤਾਂ ਵਧੀਆ ਤੁਰੇ ਫਿਰਨ। ਫਿਰ ਇੱਕ ਯਾਰ ਖੁੱਡੇ ਵੀ ਹੋਰ ਪਾ ਸਕਦੇ ਆਪਾਂ। ਪਹਿਲਾਂ ਵਿਹੜਾ ਮਤਲਬ ਵੱਡਾ ਸੀਗਾ ਤੇ ਉਦੋਂ ਆਪਾਂ YouTube 'ਤੇ ਵਲੋਗਿੰਗ ਨਹੀਂ ਕਰਦੇ ਸੀ ਤੇ ਉਦੋਂ ਖੁੱਲ੍ਹਾ ਸੀ ਵਿਹੜਾ। ਜੇ ਉਦੋਂ ਹੁੰਦਾ ਯਾਰ, ਹੁਣ ਵੀ ਹੁੰਦਾ ਤੇ ਖੁੱਡੇ ਖਾਡੇ ਵਧੀਆ ਪਾ ਲੈਣੇ ਸੀ ਆਪਾਂ ਘਰੇ ਹੀ। ਤੇ ਪਰ ਹੁਣ ਇੱਕ ਹੀ ਖੁੱਡਾ ਪਊਗਾ ਇੱਥੇ ਯਾਰ, ਬਾਕੀ ਉੱਧਰਲੀ ਸਾਈਡ ਬਾਹਰ ਵਾਲੇ ਪਾਸੇ ਪੈਣਾ ਖੁੱਡਾ, ਇੱਧਰ ਘਰ ਦੀ ਬੈਕ ਸਾਈਡ, ਠੀਕ ਆ ਬਈ, ਵੀ ਇੱਧਰਲੀ ਸਾਈਡ ਘਰ ਦੇ ਬੇਰੀ ਵਾਲੇ ਪਾਸੇ ਪਊਗਾ ਖੁੱਡਾ। ਇੱਧਰ ਤਾਂ ਪੈਂਦੇ ਨਹੀਂ ਕਿਉਂਕਿ ਇੱਧਰ ਥਾਂ ਹੀ ਹੈ ਨਹੀਂ ਗੀ ਹੋਰ, ਨਾ ਉਸ ਪਾਸੇ ਆ, ਨਾ ਵੀ ਇੱਧਰ ਖੁੱਡੇ ਵਾਲੀ ਸਾਈਡ ਹੈ, ਇੱਧਰ ਵੀ ਹੈ ਨਹੀਂ ਬਈ ਥਾਂ, ਨਹੀਂ ਤਾਂ ਇੱਧਰ ਪਾ ਲੈਂਦੇ ਖੁੱਡੇ ਆਪਾਂ, ਠੀਕ ਹੈ ਚੋਬਰੋ। ਤੇ ਬਾਕੀ ਜੀ ਆਪਣੀ ਸਾਈਕਲ ਦੇ ਕਰੋ ਦਰਸ਼ਨ, ਟੁੱਟੀ ਪਈ ਹੈ ਸਾਰੀ ਯਾਰ, ਟੁੱਟ ਗਈ, ਕੀ ਕਰੀਏ। ਚੋਬਰ ਦੀ ਸਾਈਕਲ ਆ ਬਸ, ਟਾਇਰਾਂ 'ਚ ਵੀ ਹਵਾ ਹੈ ਨਹੀਂ। ਸਕੂਲ ਲੈ ਜਾਂਦੀ ਛੱਡਿਆ, ਮਤਲਬ ਲੈ ਜਾਂਦੀ ਤੇ ਘਰੇ ਵਾਪਸ ਆ ਜਾਂਦੀ, ਬਸ ਇੰਨਾ ਹੀ ਬਹੁਤ ਆ। ਅੱਗੇ ਰੇਂਜਰ ਸਾਈਕਲ ਹੈਗੀ ਸੀ ਆਪਣੇ, ਲੱਛਣ ਹੈ ਨਹੀਂ ਨਾ। ਅੱਗੇ ਰੇਂਜਰ ਹੈਗੀ ਸੀ, ਵਧੀਆ ਸਾਈਕਲ ਸੀ ਚੌੜੇ ਟਾਇਰਾਂ ਵਾਲੀ, ਛੇ ਮਹੀਨੇ ਕੱਢੀ, ਛੇ ਮਹੀਨਿਆਂ ਬਾਅਦ ਐਂ ਟਾਈਮ ਫਿਰ ਇਹਦਾ ਵੀ।